ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਵਸ਼ੀਕਰਨ ਬਾਰੇ ਦੱਸਣ ਲੱਗੇ। ਵਸ਼ੀਕਰਨ ਹੁੰਦਾ ਕੀ ਚੀਜ਼ ਆ? ਜਿਹੜਾ ਵਸ਼ੀਕਰਨ ਆ, ਇਹ ਕਿਸੇ ਇਨਸਾਨ ਨੂੰ ਵੱਸ ਵਿੱਚ ਕਰਨਾ ਹੁੰਦਾ। ਉਹਦੇ ਲੱਛਣ ਕੀ ਹੁੰਦੇ ਨੇ, ਤੁਹਾਨੂੰ ਪਹਿਲਾਂ ਉਹ ਦੱਸਦੇ ਹਾਂ। ਤੁਸੀਂ ਉਸ ਇਨਸਾਨ ਵਿੱਚ ਜਿਸ ਨੂੰ ਤੁਸੀਂ ਵਸ਼ੀਕਰਨ ਸਮਝਦੇ ਹੋ, ਉਹਦੇ ਲੱਛਣ ਸਮਝੋ। ਜਿਹੜਾ ਉਹਦਾ ਦਿਮਾਗ ਆ, ਉਹ ਆਪਣੇ ਪਰਿਵਾਰ ਪ੍ਰਤੀ ਕੰਮ ਕਰਨਾ ਬੰਦ ਕਰ ਦਿੰਦਾ। ਚਾਹੇ ਉਹ ਲੇਡੀ ਆ, ਚਾਹੇ ਉਹ ਜੈਂਟਸ, ਚਾਹੇ ਮਰਦ ਆ, ਚਾਹੇ ਔਰਤ ਆ, ਚਾਹੇ ਉਹ ਬੱਚਾ, ਚਾਹੇ ਉਹ ਬੱਚੀ ਆ, ਉਹ ਘਰਦਿਆਂ ਪ੍ਰਤੀ ਟੁੱਟਦਾ ਜਾਂਦਾ। ਉਹਦਾ ਖਿਆਲਾਤ ਬਦਲਦੇ ਜਾਂਦੇ ਨੇ। ਜੇ ਪੜ੍ਹਦਾ ਤਾਂ ਪੜ੍ਹਾਈ ਤੋਂ ਮਨ ਟੁੱਟਦਾ ਜਾਂਦਾ। ਜੇ ਕੋਈ ਕਾਰੋਬਾਰ ਕਰਦਾ ਜਾਂ ਕੋਈ ਵੀ ਬਿਜ਼ਨਸਮੈਨ ਆ, ਕੁਛ ਵੀ ਆ, ਉਹ ਘਰਦਿਆਂ ਪ੍ਰਤੀ ਕੁਝ ਵੀ ਨਹੀਂ ਸੋਚਦਾ, ਨਾ ਆਪਦੇ ਬੱਚਿਆਂ ਬਾਰੇ ਅਤੇ ਨਾ ਆਪਣੀ ਪਤਨੀ ਬਾਰੇ ਅਤੇ ਨਾ ਆਪਦੇ ਪਤੀ ਬਾਰੇ, ਨਾ ਜੇ ਪਤਨੀ ਆ ਨਾ ਆਪਦੇ ਪਤੀ ਬਾਰੇ ਅਤੇ ਨਾ ਜੇ ਪਤੀ ਆ ਨਾ ਆਪਦੀ ਪਤਨੀ ਬਾਰੇ ਅਤੇ ਨਾ ਹੀ ਆਪਦੇ ਮਾਂ ਬਾਪ ਬਾਰੇ। ਉਹਦੇ ਉੱਤੇ ਕੀ ਭੂਤ ਸਵਾਰ ਹੋ ਜਾਂਦਾ, ਜਿਹੜਾ ਉਹਦਾ ਦਿਮਾਗ ਆ ਉਹ ਸੁੰਨ ਕੀਤਾ ਜਾਂਦਾ ਵਸ਼ੀਕਰਨ ਨਾਲ। ਜਿਹਨੇ ਵਸ਼ੀਕਰਨ ਕੀਤਾ ਹੁੰਦਾ, ਜੋ ਉਹ ਚਾਹੁੰਦਾ ਉਹ ਇਨਸਾਨ ਉਹੀ ਕਰਦਾ। ਜਿਹਨੇ ਵਸ਼ੀਕਰਨ ਕੀਤਾ ਹੁੰਦਾ, ਜਿਹੜੇ ਇਨਸਾਨ ਨੇ ਉਸ ਇਨਸਾਨ ਨੂੰ ਵੱਸ ਵਿੱਚ ਕੀਤਾ ਹੁੰਦਾ। ਇਹਦਾ ਦੇਖੋ ਤੋੜਨ ਦਾ ਉਪਾਅ ਹੈਗਾ, ਟੁੱਟਦਾ ਵੀ ਆ, ਇਹ ਸਦਾ ਲਈ ਨਹੀਂ ਹੁੰਦਾ ਵਸ਼ੀਕਰਨ। ਹਾਂ, ਇਹ ਜ਼ਰੂਰ ਆ, ਇਨਸਾਨ ਬਾਰ-ਬਾਰ ਵਸ਼ੀਕਰਨ ਕਰਦਾ ਅਤੇ ਇੱਕ ਵਾਰੀ ਉਹਦਾ ਟੁੱਟਦਾ ਅਤੇ ਦੁਬਾਰਾ ਉਹ ਫੇਰ ਕਰਦਾ, ਚਾਹੇ ਉਹ ਔਰਤ ਕਰਦੀ ਹੋਵੇ, ਚਾਹੇ ਉਹ ਮਰਦ ਕਰਦਾ ਹੋਵੇ, ਉਹ ਆਪਦੇ ਵੱਲ ਖਿੱਚਦਾ ਰਹਿੰਦਾ ਉਸ ਇਨਸਾਨ ਨੂੰ। ਤੁਸੀਂ ਕੀ ਕਰਨਾ, ਛੋਟੇ ਛੋਟੇ ਟੋਟਕੇ ਨੇ, ਦੇਖੋ ਪੈਸਾ ਕੋਈ ਨਹੀਂ ਲੱਗਦਾ। ਪਹਿਲਾਂ ਇਹੀ ਮੈਂ ਕਹਿੰਦੀ ਹੁੰਦੀ ਹਾਂ, ਪਰ ਜਿਹੜੇ ਤੁਸੀਂ ਧਰਮ ਦੇ ਵਿੱਚੋਂ ਉਸ ਧਰਮ ਦੀ ਬਾਣੀ ਜ਼ਰੂਰ ਪੜ੍ਹੋ, ਆਪਣੇ ਮਾਂ ਬਾਪ ਦੀ ਸੇਵਾ ਕਰੋ। ਜੇ ਤੁਹਾਡਾ ਪਤੀ ਇਸ ਤਰ੍ਹਾਂ ਕਰ ਰਿਹਾ ਨਾ, ਤੁਸੀਂ ਜਿਹੜੇ ਤੁਹਾਡੇ ਮਾਂ ਬਾਪ ਨੇ ਉਹਨਾਂ ਦਾ ਆਗਿਆਕਾਰੀ ਪੂਰਾ। ਪਹਿਲਾਂ ਤੁਹਾਡੇ ਵੀ ਗ੍ਰਹਿ ਦੋਸ਼ ਦੇ ਵਿੱਚ ਮਾੜੇ ਨੇ ਤਾਂ ਕਿਸੇ ਨੇ ਵਸ਼ੀਕਰਨ ਕੀਤਾ। ਜੇ ਤੁਹਾਡੇ ਗ੍ਰਹਿ ਚੰਗੇ ਹੋਣ, ਕਿਸੇ ਦੀ ਹਿੰਮਤ ਨਹੀਂ ਪੈਂਦੀ ਵੀ ਤੁਹਾਡੇ ਪਤੀ 'ਤੇ ਜਾਂ ਤੁਹਾਡੀ ਪਤਨੀ 'ਤੇ ਕੋਈ ਵਸ਼ੀਕਰਨ ਕਰ ਦੇਵੇ ਜਾਂ ਤੁਹਾਡੇ ਬੱਚਿਆਂ 'ਤੇ ਕਰ ਦੇਵੇ। ਇਹ ਕਿਤੇ ਨਾ ਕਿਤੇ ਇਹ ਮਾਂ ਬਾਪ ਦੇ ਗ੍ਰਹਿ ਦੋਸ਼ ਗਲਤ, ਕਿਤੇ ਨਾ ਕਿਤੇ ਪਤਨੀ ਦੇ ਗਲਤ, ਕਿਤੇ ਨਾ ਕਿਤੇ ਪਤੀ ਦੇ ਗਲਤ, ਸਾਰੇ ਰਲ ਮਿਲ ਕੇ ਇਕੱਠੇ ਹੋ ਜਾਂਦੇ ਨੇ। ਤੁਸੀਂ ਦੇਖੋ, ਗੁਰਬਾਣੀ ਦੇ ਨਾਲ ਜੁੜੇ ਹੋ, ਗੁਰਦੁਆਰੇ ਜਾਓ, ਨਮਸਕਾਰ ਕਰੋ, ਜਿੰਨਾ ਕੁ ਤੁਹਾਡੇ ਕੋਲੋਂ ਪਾਠ ਹੁੰਦਾ ਪਾਠ ਜ਼ਰੂਰ। ਕਿਸੇ ਵੀ ਧਰਮ ਵਿੱਚੋਂ, ਮੈਂ ਇਹ ਨਹੀਂ ਕਹਿੰਦੀ ਵੀ ਕੋਈ ਵੀ ਤੁਹਾਡਾ ਧਰਮ, ਉਸ ਧਰਮ ਦੀ ਬਾਣੀ ਨੂੰ ਜ਼ਰੂਰ ਪੜ੍ਹੋ। ਦੇਖੋ, ਤੁਸੀਂ ਵੱਡੇ ਵੱਡੇ ਜੋਤਸ਼ੀਆਂ ਕੋਲੇ ਜਾ ਕੇ ਥੱਕ ਜਾਂਦੇ ਹੋ, ਪਰ ਬਣਦਾ ਤਾਂ ਕੁਛ ਨਹੀਂ ਨਾ ਹੈਗਾ। ਇੰਨੇ ਇੰਨੇ ਪੈਸੇ ਲੈਂਦੇ ਨੇ ਉਹ, ਪੰਡਾਂ ਦੀਆਂ ਪੰਡਾਂ ਰੁਪਈਏ। ਪਹਿਲਾਂ 10-5 ਹਜ਼ਾਰ ਤੋਂ ਸ਼ੁਰੂ ਹੁੰਦੇ ਨੇ, ਪਹਿਲਾਂ ਤਾਂ 100 ਰੁਪਈਏ ਤੋਂ ਸ਼ੁਰੂ ਹੁੰਦਾ ਕੰਮ। ਉਹਦੀ ਪੱਤਰੀ ਲਿਆਓ ਜੀ, ਉਹਦਾ ਫਲਾਨਾ ਕਰੋ ਜੀ, ਉਹਦੇ ਇਹ ਗ੍ਰਹਿ ਦੋਸ਼ ਨੇ, ਉਹਦੇ ਫਲਾਨੇ ਨੇ। ਪਹਿਲਾਂ ਤਾਂ ਤੁਹਾਨੂੰ ਇਸ ਤਰ੍ਹਾਂ ਉਲਝਾਉਂਦੇ ਨੇ।
ਉਸ ਤੋਂ ਅੱਗੇ ਫਿਰ ਤੁਹਾਨੂੰ ਅੱਗੇ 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 ਲਿਜਾਈ ਜਾਂਦੇ ਨੇ, ਪਤਾ ਨਹੀਂ ਕਿੰਨਾ। ਗੱਲ ਛੋਟੀ ਜਿਹੀ ਹੁੰਦੀ ਆ, ਉਹ ਤੁਹਾਨੂੰ ਇਹ ਵੀ ਦੱਸ ਸਕਦੇ ਨੇ ਵੀ ਇੱਕਣ ਕਰ ਲਓ, ਪਰ ਨਹੀਂ ਦੱਸਦੇ। ਕਿਉਂ ਦੱਸਾਂ? ਉਹਨਾਂ ਦਾ ਤੋਰਿਆ ਜਿਹੜਾ ਤੋਰੀ ਫੁਲਕਾ ਬੰਦ ਹੁੰਦਾ। ਫਿਰ ਉਹਨਾਂ ਕੋਲੇ ਜੇ ਉਹ ਦੱਸਦੇ ਨੇ ਇਹ ਉਪਾਅ ਤੇ ਵੀ ਤੁਸੀਂ ਆਹ ਛੋਟੇ ਛੋਟੇ ਟੋਟਕੇ ਕਰੋ ਤੇ ਤੁਹਾਡਾ ਪਤੀ ਠੀਕ ਹੋ ਜੂ, ਤੇ ਫਿਰ ਜਿਹੜੇ ਉਹਨਾਂ ਨੇ ਲੱਖਾਂ ਰੁਪਏ ਤੁਹਾਡੇ ਕੋਲੋਂ ਵਸੂਲਣੇ ਨੇ, ਉਹ ਕਿਵੇਂ ਵਸੂਲਣਗੇ ਇੱਕ ਇੱਕ ਕੋਲੋਂ? ਤੇ ਸਾਡੀ ਦੁਨੀਆ ਦੇਖੋ ਭਰਮਾਂ ਨਾਲ, ਵਹਿਮਾਂ ਨਾਲ ਭਰੀ ਪਈ ਆ। ਦੁਖੀ ਬੰਦਾ, ਹਰ ਇੱਕ ਬੰਦਾ ਜਿੱਥੇ ਵੀ ਕਿਤੇ ਦੱਸ ਪੈਂਦੀ ਆ, ਉੱਥੇ ਜਾਂਦੀ ਆ। ਪਹਿਲੀ ਤਾਂ ਗੱਲ ਦੇਖੋ, ਤੁਹਾਡਾ ਇਹਦੇ ਵਿੱਚ ਕੋਈ ਪੈਸਾ ਨਹੀਂ ਲੱਗਦਾ। ਜੋ ਵੀ ਚੀਜ਼ਾਂ ਤੁਸੀਂ ਕਰਨੀਆਂ ਤੁਹਾਡੇ ਘਰ ਦੇ ਵਿੱਚ ਨੇ, ਤੁਹਾਡੀ ਰਸੋਈ ਵਿੱਚ ਨੇ, ਤੁਸੀਂ ਕਿਤੋਂ ਬਾਜ਼ਾਰੋਂ ਨਹੀਂ ਲੈ ਕੇ ਆਉਣੀਆਂ। ਇਹ ਚੀਜ਼ਾਂ ਆਮ ਹੀ ਆਪਣੇ ਘਰਾਂ ਵਿੱਚ ਅੱਜ ਕੱਲ੍ਹ ਹੁੰਦੀਆਂ ਨੇ, ਜਿਹਦੇ ਮੈਂ ਤੁਹਾਨੂੰ ਉਪਾਅ ਦੱਸਦੀ ਹਾਂ। ਕਰਨਾ ਤੁਸੀਂ ਆ, ਹਿੰਮਤ ਨਹੀਂ ਹਾਰਨੀ। ਜੇ ਬੰਦਾ ਟੁੱਟ ਗਿਆ, ਹਿੰਮਤ ਹਾਰ ਜਾਂਦਾ। ਕਈ ਵਾਰੀ ਅਗਲਾ ਕਹਿੰਦਾ, ਯਾਰ ਮੈਨੂੰ ਇੰਨੇ ਦਿਨ ਮੈਂ ਉਹ ਜਿੱਥੇ ਇੰਨਾ ਚਿਰ ਨਰਕ ਭੋਗਿਆ, ਇੰਨੇ ਪੈਸੇ ਲਾ ਕੇ ਵੀ ਠੀਕ ਨਹੀਂ ਹੋਇਆ, ਕੀ ਗੱਲ ਇੰਨੀ ਕੁ ਗੱਲ ਨਹੀਂ ਕਰ ਸਕਦੇ? ਪਹਿਲਾ ਉਪਾਅ ਧਿਆਨ ਨਾਲ ਸੁਣਿਓ ਕੀ ਕਰਨਾ, ਛੋਟਾ ਜਿਹਾ ਉਪਾਅ। ਤੁਸੀਂ ਇੱਕ ਨਿੰਬੂ ਲੈ ਲੈਣਾ ਇਸ ਤਰ੍ਹਾਂ ਦਾ। ਆਹ ਦੇਖੋ ਨਿੰਬੂ ਆਪਣੇ ਕੋਲ, ਆਹ ਨਿੰਬੂ ਆ। ਇਹ ਨਿੰਬੂ ਦੇ ਇੱਕ ਸਾਈਡ ਉਸ ਇਨਸਾਨ ਦਾ ਨਾਂ ਲਿਖਣਾ ਜਿਹਦੇ ਉੱਤੇ ਵਸ਼ੀਕਰਨ ਕੀਤਾ ਹੈ। ਇੱਧਰ ਮੈਂ ਪੈਨ ਵੀ ਲੈ ਲਵਾਂ, ਤੁਹਾਨੂੰ ਦੱਸ ਵੀ ਦਿੰਦੀ ਹਾਂ। ਪਤਾ ਨਹੀਂ ਪੈਨ ਨਾਲ ਲਿਖ ਹੋਊ ਜਾਂ ਨਹੀਂ, ਇਹ ਨਹੀਂ ਮੈਨੂੰ ਪਤਾ। ਆਹ ਦੇਖੋ, ਉਸ ਇਨਸਾਨ ਦਾ ਆਪਾਂ ਲਿਖ ਲਓ, ਉਹਦਾ ਨਾਮ ਜੀਤ ਆ, ਸਮਝ ਲਓ ਆਪਾਂ ਜੀਤ ਲਿਖਤਾ ਇੱਥੇ, ਇਹ ਜੀਤ। ਇੱਥੇ ਆਪਾਂ ਲਿਖਣਾ ਉਹਦੇ ਦੂਜੀ ਸਾਈਡ ਬਿਲਕੁਲ ਉਲਟ ਸ਼ਵੀਨ, ਨਹੀਂ ਨਹੀਂ ਸੌਰੀ, ਕਰੀਨ। ਆਹ ਕੱਕਾ ਰਰੇ ਰੀ ਨੰਨਾ, ਕਰੀਨ। ਇਸ ਤੋਂ ਉਲਟ ਸਾਈਡ ਲਿਖਣਾ ਆਪਾਂ ਨੇ ਬਾਵਾ ਸ਼ ਸ਼ੀ ਮੰਮਾ, ਬਸ਼ੀਮ, ਬਸ਼ੀਮ। ਮੈਂ ਤੁਹਾਨੂੰ ਬੋਲ ਕੇ ਵੀ ਦੱਸ ਦਿੰਦੀ ਹਾਂ। ਪਹਿਲਾਂ ਤਾਂ ਉਸ ਇਨਸਾਨ ਦਾ ਨਾਂ ਲਿਖਣਾ, ਚਾਹੇ ਉਹ ਲੜਕਾ ਚਾਹੇ ਲੜਕੀ ਆ, ਚਾਹੇ ਉਹ ਤੁਹਾਡੀ ਪਤਨੀ ਆ, ਚਾਹੇ ਤੁਹਾਡਾ ਪਤੀ ਆ, ਉਹਦਾ ਨਾਮ ਲਿਖ ਲੈਣਾ। ਫਿਰ ਉਸ ਤੋਂ ਬਾਅਦ ਲਿਖਣਾ ਤੁਸੀਂ ਕਰੀਨ, ਉਲਟ ਸਾਈਡ, ਉਸ ਦੇ ਨਾਮ ਤੋਂ ਉਲਟ ਸਾਈਡ। ਇੱਧਰ ਆਪਾਂ ਉਸ ਇਨਸਾਨ ਦਾ ਨਾਮ ਲਿਖ ਲਿਆ ਤੇ ਇੱਧਰ ਆਪਾਂ ਨੇ ਉਲਟ ਸਾਈਡ ਕਰੀਨ ਲਿਖ ਲਿਆ। ਉਸ ਤੋਂ ਇਸ ਸਾਈਡ ਆਪਾਂ ਨੇ ਲਿਖਣਾ ਬਸ਼ੀਮ, ਬਸ਼ੀਮ। ਮੈਂ ਵੀ ਲਿਖਿਆ ਹੋਇਆ ਨਾ, ਮੈਨੂੰ ਵੀ ਕੋਈ ਦੱਸਦਾ ਗਾਹਾਂ, ਮੇਰੇ ਕੋਲ ਕੁਛ ਨਹੀਂ ਹੈ, ਆਪਾਂ ਝੂਠ ਨਹੀਂ ਬੋਲਦੇ। ਬਸ਼ੀਮ ਇਹ ਲਿਖਣਾ। ਤੇ ਫਿਰ ਤੁਸੀਂ ਕੀ ਕਰਨਾ, ਆਹ ਮਿਰਚ ਲੈ ਲਈ, ਮਿਰਚ ਦੇ ਵਿੱਚ ਇਸ ਤਰ੍ਹਾਂ ਇੱਧਰੋਂ ਸੂਈ ਨਾਲ ਪਹਿਲਾਂ ਮਿਰਚ ਦੇ ਵਿੱਚ ਸੂਈ ਲਾਉਣੀ ਆ ਤੇ ਫਿਰ ਨਿੰਬੂ ਦੇ ਵਿੱਚ। ਇਹ ਕੰਮ ਤੁਸੀਂ ਉਸ ਇਨਸਾਨ ਦੇ ਸੂਈ ਇਹਦੇ ਮਿਰਚ ਦੇ ਵਿੱਚ ਦੀ ਇੱਧਰ 'ਚ ਸੂਈ ਪਹਿਲਾਂ ਮਿਰਚ 'ਚ ਲੰਘਾਉਣੀ ਆ ਤੇ ਫਿਰ ਨਿੰਬੂ ਵਿੱਚ ਦੀ। ਨਮਾ ਪਹਿਲਾਂ ਨਾਂ ਲਿਖਣਾ, ਉਸ ਇਨਸਾਨ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਉਲਟੀ ਸੂਈ, ਜਿਵੇਂ ਟਾਈਮ ਪੀਸ ਇਸ ਤਰ੍ਹਾਂ ਚੱਲਦਾ ਨਾ, ਇਸ ਤਰ੍ਹਾਂ ਨਹੀਂ ਕਰਨਾ। ਉਸ ਦੀ ਟਾਈਮ ਪੀਸ ਦੀ ਸੂਈ ਦੇਖਣੀ ਆ ਵੀ ਉਲਟਾ ਪਾਸਾ, ਜਿੱਧਰ ਨੂੰ ਸੂਈ ਮੁੜਦੀ ਆ, ਯਾਨੀ ਜਿੱਧਰੋਂ 12 ਤੋਂ ਸ਼ੁਰੂ ਹੋ ਕੇ ਇੱਧਰ ਨੂੰ ਚੱਲਦੀ ਆ ਸੂਈ, ਉੱਧਰ ਨੂੰ ਨਹੀਂ। 12 ਤੋਂ ਬਾਅਦ 1 ਆਉਂਦਾ, ਤੁਸੀਂ ਉੱਧਰ ਨੂੰ ਨਹੀਂ ਚੱਲਣਾ। ਤੁਸੀਂ 12 ਤੋਂ ਪਹਿਲਾਂ 11 ਆਉਂਦਾ, ਤੁਸੀਂ ਉੱਧਰ ਨੂੰ ਧਿਆਨ ਦੇਖ ਲਿਓ, ਕਈਆਂ ਨੂੰ ਨਹੀਂ ਪਤਾ ਲੱਗਦਾ, ਉੱਧਰ ਨੂੰ ਆਏ ਤੁਸੀਂ ਘੁਮਾਉਣਾ ਉਲਟਾ, ਉਲਟਾ 7 ਵਾਰ ਘੁਮਾਉਣਾ। ਦੇਖੋ, ਇਨਸਾਨ ਜੇ ਤਾਂ ਮਰਦ ਆ, ਆਪਾਂ ਨੂੰ ਪਤਾ ਮਰਦ ਇਸ ਚੀਜ਼ਾਂ ਨੂੰ ਨਹੀਂ ਮੰਨਦੇ, ਤੁਹਾਡੇ ਹੋ ਸਕਦਾ ਉਹ ਜਾਗਦਾ ਪਿਆ ਥੱਪੜ ਵੀ ਮਾਰੇ, ਤੁਹਾਡੇ ਨਾਲ ਹੱਥੋਂ ਪਾਈ ਵੀ ਹੋ ਸਕਦਾ। ਇਹ ਤੁਸੀਂ ਉਹਦੇ ਸੁੱਤੇ ਪਏ ਤੇ ਕਰ ਸਕਦੇ ਹੋ ਸ਼ਨੀਵਾਰ ਦੀ ਰਾਤ ਨੂੰ। ਤੇ ਤੁਸੀਂ ਸ਼ਨੀਵਾਰ ਨੂੰ ਕਰਕੇ ਸਵੇਰੇ ਐਤਵਾਰ ਨੂੰ ਇਹਨੂੰ ਜਲ ਪ੍ਰਵਾਹ ਕਰ ਦੇਣਾ ਸੂਈ ਸਮੇਤ। ਸੂਈ ਕੱਢਣੀ ਨਹੀਂ ਵਿੱਚੋਂ ਹੈਗੀ। ਸੂਈ ਇਸ ਪਾਸੇ ਪਾਉਣੀ ਹੈ ਮਿਰਚ ਦੇ, ਪਹਿਲਾਂ ਮਿਰਚ 'ਚ ਪਾ ਲੈਣੀ ਹੈ ਸੂਈ, ਫਿਰ ਤੁਸੀਂ ਨਿੰਬੂ ਦੇ ਵਿੱਚ ਦੀ ਲੰਘਾ ਦੇਣੀ। ਮੈਂ ਤੁਹਾਨੂੰ ਇੱਕ ਵਾਰ ਦਿਖਾ ਵੀ ਦਿੰਦੀ, ਕਈ ਵਾਰੀ ਫਿਰ ਕਹਿ ਦਿੰਦੇ ਨੇ ਵੀ ਸਾਨੂੰ ਜੀ ਪਤਾ ਨਹੀਂ ਲੱਗਿਆ ਇਸ ਚੀਜ਼ ਦਾ। ਆਹ ਦੇਖੋ, ਆਪਣੇ ਕੋਲੇ ਸੂਈ ਹੈ, ਆਹ ਹੈ ਸੂਈ ਆਪਾਂ ਮਿਰਚ ਵਿੱਚ ਦੀ ਕੱਢਤੀ ਹੈ। ਹੁਣ ਆਪਾਂ ਨਿੰਬੂ ਦੇ ਆਰ ਪਾਰ 'ਚ ਕੱਢਣੀ ਆ ਇਹੀ ਸੂਈ। ਇਹ ਆਹ ਦੇਖੋ, ਇਹ ਤਿੰਨਾਂ ਚੀਜ਼ਾਂ ਨੂੰ ਹਰ ਸ਼ਨੀਵਾਰ ਤੁਸੀਂ ਕਿਸੇ ਸ਼ਮਸ਼ਾਨ ਜਗ੍ਹਾ 'ਤੇ ਸੁੱਟ ਆਉਣਾ। ਕੋਈ ਕਿਸੇ ਦਾ ਟੂਣਾ ਨਹੀਂ, ਕੋਈ ਮਾਣਾ ਨਹੀਂ, ਕੋਈ ਆਪਾਂ ਕਿਸੇ ਦਾ ਬੁਰਾ ਨਹੀਂ ਕਰਨਾ। ਇਹਨਾਂ ਚੀਜ਼ਾਂ ਨਾਲ ਨਾ ਹੀ ਕਿਸੇ ਦਾ ਬੁਰਾ ਹੋ, ਚਾਹੇ ਤੁਸੀਂ ਸੋਚ ਸਮਝ ਕੇ ਹੰਭ ਕੇ, ਨਾ ਹੀ ਮੈਂ ਕਿਸੇ ਨੂੰ ਕੋਈ ਬੁਰਾ ਉਪਾਅ ਦੱਸੂੰਗੀ ਵੀ ਕਿਸੇ ਦਾ ਬੁਰਾ ਹੋਣ ਵਾਲਾ। ਵਸ਼ੀਕਰਨ ਵਾਲੇ ਵੀ ਉਪਾਅ ਹੈਗੇ ਨੇ ਵੀ ਜਿਨ੍ਹਾਂ ਨਾਲ ਲੋਕਾਂ ਨੂੰ ਵਸ਼ ਵਿੱਚ ਕੀਤਾ ਜਾਂਦਾ, ਪਰ ਮੈਂ ਉਹ ਨਹੀਂ ਦੱਸੂੰਗੀ ਕਦੇ ਵੀ। ਚਾਹੇ ਮੇਰੇ ਤੋਂ ਤੁਸੀਂ ਮੰਗ ਮੰਗ ਹੰਭ ਜਾਓ, ਪਰ ਮੈਂ ਨਹੀਂ ਦੱਸੂੰਗੀ। ਮੈਂ ਕਿਸੇ ਦਾ ਬੁਰਾ ਨਹੀਂ ਕਰ ਸਕਦੀ, ਨਾ ਹੀ ਮੈਂ ਕਰਾਂਗੀ, ਹੈ ਕਿ ਨਹੀਂ? ਤੇ ਫਿਰ ਇੱਕ ਹੋਰ ਉਪਾਅ, ਤੁਸੀਂ ਮੰਦਰ ਜਾ ਸਕਦੇ ਹੋ ਸ਼ਿਵ ਜੀ ਦੇ। ਸ਼ਿਵ ਜੀ ਇਹਨਾਂ ਚੀਜ਼ਾਂ ਨੂੰ ਪਤੀ ਪਤਨੀ ਨੂੰ ਬਹੁਤ ਛੇਤੀ ਜੋੜਦਾ, ਬੱਚਿਆਂ ਨੂੰ ਮਾਂ ਨਾਲ ਬਹੁਤ ਛੇਤੀ ਜੋੜਦਾ, ਪਰਿਵਾਰ ਨਾਲ ਕੋਈ ਵੀ ਇਨਸਾਨ ਜਿਹੜਾ ਇਸ ਤਰ੍ਹਾਂ ਕਰਦਾ ਉਸ ਨੂੰ ਬੜੀ ਛੇਤੀ ਜੋੜਦਾ ਕਿ ਭੋਲਾ। ਤੁਸੀਂ ਕੀ ਕਰਨਾ, ਸਵੇਰੇ ਇਸ਼ਨਾਨ, ਕਿਸੇ ਵੀ ਦਿਨ ਇਸ਼ਨਾਨ ਕਰੋ, ਇਸ਼ਨਾਨ ਕਰਕੇ ਸ਼ਿਵ ਜੀ ਦੇ ਮੰਦਰ ਜਾਣਾ ਤੇ ਉੱਥੇ ਜਾ ਕੇ ਤੁਸੀਂ ਕੀ ਕਰਨਾ, ਜੇ ਤੁਸੀਂ ਘਰੋਂ ਆਪਦਾ ਕੋਈ ਫੁੱਲ ਲੈ ਕੇ ਗਏ ਤਾਂ ਠੀਕ ਹੈ, ਜੇ ਨਹੀਂ ਲੈ ਕੇ ਤਾਂ ਉੱਥੋਂ ਇੱਕ ਫੁੱਲ ਲੈ ਲੈਣਾ। ਜਿਹੜੇ ਇਨਸਾਨ ਨੂੰ ਵਸ਼ੀਕਰਨ ਕੀਤਾ ਤੁਹਾਡੇ ਨਾਲ ਜਾਂਦਾ ਤਾਂ ਸਭ ਤੋਂ ਵਧੀਆ, ਅਗਰ ਨਹੀਂ ਜਾ ਰਿਹਾ ਤੁਸੀਂ ਉਹਦੀ ਫੋਟੋ ਲੈ ਜਾਓ। ਫੋਟੋ ਲਿਜਾ ਕੇ ਜੇ ਤੁਸੀਂ ਘਰੋਂ ਜਲ ਲੈ ਕੇ ਗਏ ਉਦੋਂ ਵਧੀਆ, ਜੇ ਨਹੀਂ ਜਲ ਲੈ ਕੇ ਉੱਥੋਂ ਗਲਾਸ ਚੱਕੋ, ਜਲ ਲਵੋ ਤੇ ਸ਼ਿਵ ਜੀ ਦੇ ਭੋਲੇਨਾਥ ਦੇ ਜੋ ਸ਼ਿਵਲਿੰਗ ਆ ਉਹਦੇ ਉੱਪਰ ਪਾ ਦਿਓ। ਫਿਰ ਧੂਫ ਬੱਤੀ ਕਰੋ ਤੇ ਜੋਤ ਜ਼ਰੂਰ ਜਗਾਓ। ਇਹ ਨਾ ਭੁੱਲਿਓ, ਧੂਫ ਬੱਤੀ, ਜੋਤ, ਜਲ, ਇਹ ਤਿੰਨ ਚੀਜ਼ਾਂ ਨਹੀਂ ਭੁੱਲਣੀਆਂ। ਫੁੱਲ ਤੁਸੀਂ ਉੱਥੋਂ ਵੀ ਚੱਕ ਸਕਦੇ ਹੋ। ਫੁੱਲ ਨੂੰ ਇਸ ਤਰ੍ਹਾਂ ਹੱਥ ਵਿੱਚ ਲੈ ਕੇ ਤੁਸੀਂ ਓਮ ਸ਼ਿਵਾਏ, ਓਮ ਸ਼ਿਵਾਏ 21 ਵਾਰ ਕਹਿਣਾ। ਇਹ ਜਿਹੜਾ ਉਪਾਅ ਹੈ ਤੁਸੀਂ 21 ਦਿਨ ਕਰਨਾ, 21 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਫਰਕ ਪੈਣਾ ਸ਼ੁਰੂ। ਦੇਖੋ, ਇਹ ਚੀਜ਼ਾਂ ਨਾਲ ਟਾਈਮ ਲੱਗਦਾ ਜ਼ਰੂਰ, ਕਿ ਇਹ ਬਹੁਤ ਹੀ ਇਹ ਖਵਾਇਆ ਜਾਂਦਾ ਵਸ਼ੀਕਰਨ। ਵਸ਼ੀਕਰਨ ਜਿਹੜੀ ਇੱਕ ਚੀਜ਼ ਆ ਨਾ, ਉਹਦੀ ਰਾਖ ਬਣਾ ਕੇ ਖਵਾਈ ਜਾਂਦੀ ਆ ਉਸ ਇਨਸਾਨ ਨੂੰ, ਫਿਰ ਉਹਨੂੰ ਵੱਸ ਵਿੱਚ ਕੀਤਾ ਜਾਂਦਾ। ਜਿਹੜਾ ਵਸ਼ੀਕਰਨ ਤੋੜਨਾ ਥੋੜ੍ਹਾ ਜਿਹਾ ਔਖਾ ਵਾ, ਕਰਨਾ ਬੜਾ ਸੌਖਾ ਵਾ। ਕਰਨ ਵਾਲੇ ਤਾਂ ਕਰਕੇ ਪਾਸੇ ਹੋ ਜਾਂਦੇ ਨੇ।
ਤੇ ਇਹ ਤੁਸੀਂ ਜਿਹੜੀ ਉਸ ਇਨਸਾਨ ਦੀ ਜੇ ਨਹੀਂ ਤੁਹਾਡੇ ਨਾਲ ਜਾਂਦਾ ਤਾਂ ਉਸਦੀ ਫੋਟੋ ਲੈ ਜਾਣੀ ਆ। ਫੋਟੋ ਉਹਦੀ ਸ਼ਿਵ ਜੀ ਦੇ, ਜਿਵੇਂ ਸਮਝ ਲਓ ਵੀ ਆਪਣੇ ਕੋਲੇ ਫੋਟੋ ਆ, ਹੈ, ਇਹਦਾ ਫੋਟੋ ਦਾ ਮੂੰਹ ਸ਼ਿਵਲਿੰਗ ਬੰਨੀ ਚਾਹੀਦਾ ਤੇ ਤੁਸੀਂ ਉਹਦੀ ਉਨੀ ਵਾਰੀ ਨਮਸਕਾਰ ਕਰਾਉਣੀ ਆ ਜਿੰਨੀ ਵਾਰੀ ਤੁਸੀਂ ਹਰੀ ਓਮ ਓਮ ਸ਼ਿਵਾਏ ਬੋਲਣਾ। ਓਮ ਸ਼ਿਵਾਏ, ਇੱਕ ਵਾਰੀ ਓਮ ਸ਼ਿਵਾਏ ਬੋਲੇ, ਉਹ ਫੁੱਲ ਨੂੰ ਉਸ ਇਨਸਾਨ ਦੇ ਸਿਰ 'ਚ ਦੁਬਾਰਾ ਨਵਾਇਆ ਫੋਟੋ ਦੇ ਉੱਪਰ ਜੀ, ਫਿਰ ਓਮ ਸ਼ਿਵਾਏ, ਫਿਰ ਓਮ ਸ਼ਿਵਾਏ, 21 ਵਾਰੀ ਓਮ ਸ਼ਿਵਾਏ ਉਸ ਦੀ ਫੋਟੋ ਦੇ ਉੱਪਰ ਸੀ ਇਸ ਤਰ੍ਹਾਂ ਕਰਨਾ। ਓਮ ਸ਼ਿਵਾਏ, ਓਮ ਸ਼ਿਵਾਏ। ਜਿਹੜੀ ਫੋਟੋ ਆ ਉਹ ਸ਼ਿਵਜੀ ਬੰਨੀ ਨੂੰ ਮੂੰਹ ਹੋਣਾ ਚਾਹੀਦਾ, ਜਿਵੇਂ ਮੇਰਾ ਤੁਹਾਡੇ ਬੰਨੀ ਨੂੰ ਆ, ਇੱਕ ਨਹੀਂ ਤੁਹਾਡਾ ਸ਼ਿਵਜੀ ਬੰਨੀ ਨੂੰ। ਤੁਸੀਂ ਜਿਹੜੀ ਫੋਟੋ ਆਪਦੇ ਬੰਨੀ ਨੂੰ ਨਹੀਂ ਮੂੰਹ ਰੱਖਣਾ ਉਹਦਾ, ਉਹਦਾ ਜਿਹੜਾ ਫੋਟੋ ਆ ਉਹ ਸ਼ਿਵਜੀ ਬੰਨੀ ਨੂੰ ਹੋਣੀ ਚਾਹੀਦੀ। ਉਨੀ ਵਾਰੀ ਨਮਸਕਾਰ ਫੋਟੋ ਦੀ ਕਰਵਾਓ। ਇਹ ਕੰਮ ਜੇ ਤੁਸੀਂ 21 ਦਿਨ ਉੱਥੇ ਕਰ ਸਕਦੇ ਹੋ ਸ਼ਿਵ ਮੰਦਰ 'ਚ ਤਾਂ ਵੀ ਠੀਕ ਆ। ਅਗਰ ਤੁਸੀਂ ਸ਼ਿਵ ਮੰਦਰ ਦੇ ਵਿੱਚ ਨਹੀਂ ਜਾ ਸਕਦੇ, ਤੁਸੀਂ ਜਿਹੜਾ ਜਲ ਆ, ਜੇ ਤੁਸੀਂ ਸ਼ਿਵ ਮੰਦਰ ਵਿੱਚ ਗਏ ਹੋ, ਉੱਥੇ ਇੱਕ ਜਲ ਹੁੰਦਾ, ਉਹ ਜਲ ਇਸ ਉਂਗਲ ਨਾਲ, ਇਸ ਹੱਥ ਦੀ, ਸੱਜੇ ਹੱਥ ਦੀ ਇਸ ਉਂਗਲ ਦੇ ਨਾਲ ਤੁਸੀਂ ਉਸ ਇਨਸਾਨ ਦੀ ਫੋਟੋ ਤੇ ਇੱਥੇ ਲਾਉਣਾ ਮੱਥੇ ਤੇ, ਤੇ ਤੁਸੀਂ ਆਪਦੇ ਵੀ ਲਾਉਣਾ। ਅਗਰ ਤੁਸੀਂ ਸ਼ਿਵ ਮੰਦਰ ਨਹੀਂ ਜਾ ਸਕਦੇ, ਤੁਸੀਂ ਸ਼ਿਵਲਿੰਗ ਮਿਲਦੇ ਨੇ ਘਰੇ, ਇਹ ਸਾਰਾ ਕੁਝ ਘਰੇ ਕਰ ਸਕਦੇ ਹੋ ਬੈਠ ਕੇ, ਪਰ ਕੇਸੀ ਇਸ਼ਨਾਨ ਕਰਕੇ ਕਰਨਾ ਇਹ ਕੰਮ। 21 ਦਿਨ ਕਰਨਾ ਕੇਸੀ ਇਸ਼ਨਾਨ ਕਰਕੇ। ਤੇ ਜਦੋਂ ਆਪਾਂ ਨੂੰ ਪਤਾ ਵੀ 21 ਦਿਨ ਲੇਡੀ ਨੂੰ 5 ਦਿਨ ਵਿੱਚ ਹੁੰਦੇ ਨੇ, ਤੇ ਉਹ ਵੀ ਆਪਦਾ ਦੇਖ ਕੇ ਕਰਿਓ ਵੀ ਸਾਡੇ 21 ਦਿਨਾਂ ਦੇ ਵਿੱਚ ਉਹ ਦਿਨ ਨਾ ਟੁੱਟਣ, ਉਹਨਾਂ ਦਿਨਾਂ ਤੋਂ ਬਾਅਦ ਹੀ ਸ਼ੁਰੂ ਕਰਿਓ। ਫਿਰ ਤੁਸੀਂ ਕੀ ਕਰਨਾ, ਤੁਸੀਂ ਜੇ ਆਪਦੇ ਘਰੇ ਵੀ ਕਰ ਰਹੇ ਹੋ, ਘਰੇ ਵੀ ਉਸੇ ਤਰ੍ਹਾਂ ਹੀ ਕਰਨਾ ਜਿਸ ਤਰ੍ਹਾਂ ਤੁਹਾਨੂੰ ਮੈਂ ਮੰਦਰ ਦੇ ਵਿੱਚ ਦੱਸਿਆ। ਤੁਸੀਂ ਜੇ ਉਸ ਇਨਸਾਨ ਦੇ ਮੱਥੇ ਤੇ ਲਾ ਸਕਦੇ ਕਿਸੇ ਵੀ ਬਹਾਨੇ ਨਾਲ ਜਲ ਤਾਂ ਸਭ ਤੋਂ ਵਧੀਆ, ਅਗਰ ਨਹੀਂ ਲਾ ਸਕਦਾ ਤੁਸੀਂ ਉਸੇ ਤਰ੍ਹਾਂ ਫੋਟੋ ਤੇ ਕਰਨਾ ਇਹ ਕੰਮ। ਤੇ ਇਹ ਆਪਣੇ ਦੋ ਉਪਾਅ ਹੋ ਗਏ। ਤੀਜਾ ਉਪਾਅ, ਤੁਸੀਂ ਉਸ ਇਨਸਾਨ ਦੀ ਫੋਟੋ ਲੈਣੀ ਆ, ਲਾਲ ਮਿਰਚਾਂ ਡੰਡੀ ਵਾਲੀਆਂ, ਉਹ 7 ਵਾਰੀ ਉਸ ਦੀ ਫੋਟੋ ਤੇ ਛਵਾ ਲੈਣੇ ਨੇ। ਜੇ ਤਾਂ ਤੁਸੀਂ ਉਸ ਇਨਸਾਨ ਦੇ ਛਵਾ ਸਕਦੇ ਜਿਸ ਨੂੰ ਵਸ਼ੀਕਰਨ ਕੀਤਾ ਹੋਇਆ, ਫਿਰ ਤਾਂ ਠੀਕ ਆ। ਅਗਰ ਨਹੀਂ ਕਰ ਸਕਦੇ ਤੁਸੀਂ ਇਹ ਕੰਮ, ਕਿਉਂ ਮੈਨੂੰ ਪਤਾ ਜਿਸ ਇਨਸਾਨ ਨੂੰ ਕੀਤਾ ਹੁੰਦਾ ਉਹ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਲਵੇ ਨਹੀਂ ਲੱਗਣ ਦਿੰਦੇ। ਕਿ ਪਹਿਲਾਂ ਮੈਂ ਤੁਹਾਨੂੰ ਲੱਛਣ ਦੱਸ ਕੇ ਹਟੀ ਹਾਂ ਵੀ ਉਹਦੇ ਇਹ ਲੱਛਣ ਹੁੰਦੇ ਨੇ। ਤੁਸੀਂ 2 ਮਿਰਚਾਂ ਲੈਣੀਆਂ ਨੇ, ਉਸ ਦੀ ਫੋਟੋ ਉੱਤੇ ਜੀ ਛਵਾਉਣੀਆਂ ਨੇ 7 ਵਾਰ। ਛਵਾ ਕੇ ਉਹਨਾਂ ਮਿਰਚਾਂ ਨੂੰ ਤੁਸੀਂ ਕਪੂਰ ਦੇ ਉੱਤੇ ਜਲਾ ਦੇਣਾ। ਇਹ ਵੀ ਤੁਸੀਂ 11 ਵਾਰ ਕਰਨਾ। ਤੇ ਜਿਹੜਾ ਉਹ ਨਿੰਬੂ ਵਾਲਾ ਉਪਾਅ ਜਿਹੜਾ ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦੱਸਿਆ ਸੀ, ਇਹ ਵੀ ਤੁਸੀਂ 11 ਸ਼ਨੀਵਾਰ ਕਰਨਾ। ਤੇ ਜਿਹੜਾ ਸ਼ਿਵਜੀ ਵਾਲਾ ਉਪਾਅ ਦੱਸਿਆ ਤੁਹਾਨੂੰ, ਸ਼ਿਵ ਮੰਦਰ ਵਾਲਾ, ਓਮ ਸ਼ਿਵਾਏ ਵਾਲਾ, ਇਹ ਜਾਪ ਕਰਨਾ। ਇਹ ਤੁਸੀਂ ਬਹਿੰਦੇ ਉੱਠਦੇ ਹਰ ਟਾਈਮ ਕਰਦੇ ਰਹੋ। ਜਿੱਥੇ ਵੀ ਤੁਹਾਨੂੰ ਕੋਈ ਬਜ਼ੁਰਗ ਮਿਲਦਾ ਉਹਦੇ ਪੈਰੀ ਹੱਥ ਜ਼ਰੂਰ ਲਾਓ। ਚਾਹੇ ਤੁਸੀਂ ਪਤੀ ਵਾਸਤੇ ਕਰ ਰਹੇ ਹੋ, ਚਾਹੇ ਤੁਸੀਂ ਪਤਨੀ ਵਾਸਤੇ ਕਰ ਰਹੇ ਹੋ। ਤੁਸੀਂ ਜੇ ਪਤਨੀ ਵਾਸਤੇ ਕਰ ਰਹੇ ਹੋ ਤਾਂ ਪਤਨੀ ਦੇ ਮਾਤਾ ਪਿਤਾ ਦੀ ਬਹੁਤ ਜ਼ਿਆਦਾ ਇੱਜ਼ਤ ਕਰੋ, ਸਤਿਕਾਰ ਕਰੋ, ਉਹਦੇ ਭੈਣ ਭਰਾਵਾਂ ਦਾ ਕਰੋ। ਕਿ ਇੱਕ ਚੀਜ਼ ਹੁੰਦੀ ਆ, ਇਹ ਗ੍ਰਹਿ ਦੋਸ਼ ਤੁਹਾਡੇ ਵੀ ਹੁੰਦੇ ਨੇ। ਤੇ ਜੇ ਤੁਸੀਂ ਆਪਣੇ ਪਤੀ ਵਾਸਤੇ ਕਰਨਾ ਤਾਂ ਪਤੀ ਦੇ ਮਾਂ-ਬਾਪ ਦੇ ਸਵੇਰੇ ਉੱਠ ਕੇ ਪੈਰੀਂ ਹੱਥ ਲਾਓ ਤੇ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰੋ, ਰੋਟੀ ਪਾਣੀ ਦੇਵੋ ਟਾਈਮ ਨਾਲ, ਕਿਉਂ ਇਹ ਇੱਕ ਗ੍ਰਹਿ ਦੋਸ਼ ਹੁੰਦੇ ਨੇ, ਨਾਲ ਤੁਹਾਡੇ ਗ੍ਰਹਿ ਦੋਸ਼ ਮਿਲੇ ਹੋਏ ਨੇ। ਜੇ ਤੁਹਾਡਾ ਬੱਚੇ ਇਸ ਤਰ੍ਹਾਂ ਕਰ ਰਹੇ ਨੇ ਤਾਂ ਤੁਸੀਂ ਕਿਸੇ ਵੀ ਇਨਸਾਨ ਨੂੰ ਰੋਟੀ ਪਾਣੀ ਖਵਾਓ ਤੇ ਉਹਦੀ ਵਧੀਆ ਸੇਵਾ ਕਰੋ। ਇਹ ਚੀਜ਼ਾਂ ਤੋੜਨ ਦੇ ਉਪਾਅ ਨੇ, ਕਰਨੇ ਬੜੇ ਸੌਖੇ ਨੇ, ਪਰ ਇਹ ਤੋੜਨੇ ਕਹਿੰਦੇ ਬਹੁਤ ਔਖੇ ਨੇ, ਕਿਉਂ ਕਰਨ ਵਾਲਾ ਵਾਰ-ਵਾਰ ਕਰਦਾ। ਤੇ ਜਿਹੜਾ ਇਹ ਸ਼ਿਵਜੀ ਵਾਲਾ ਆਪਾਂ ਤੁਹਾਨੂੰ ਇਹ ਬਹੁਤ ਹੀ ਜ਼ਿਆਦਾ, ਇਹ ਇੱਕ ਵਾਰੀ ਕਰਨ ਨਾਲ ਹੀ ਤੁਹਾਨੂੰ ਔਖਿਆਈ ਜ਼ਰੂਰ ਲੱਗੂਗੀ ਵੀ ਜ਼ਿਆਦਾ ਇਹਦੇ ਵਿੱਚ, ਪਰ ਜ਼ਿਆਦਾ ਨਹੀਂ, ਆਪਦੇ ਘਰ ਬੈਠ ਕੇ ਵੀ 21 ਦਿਨ ਕਰ ਸਕਦੇ ਹੋ। 21 ਦਿਨਾਂ ਦੇ ਵਿੱਚ ਬੰਦਾ ਠੀਕ ਹੋਣਾ ਸ਼ੁਰੂ ਹੋ ਜੂ, ਹੌਲੀ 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 2-3 ਮਹੀਨੇ ਵਿੱਚ ਦੀ ਬੰਦਾ ਬਿਲਕੁਲ ਨੋਰਮਲ ਬਣ ਜੂ, ਜਿਹੋ ਜਿਹਾ ਪਹਿਲਾਂ ਸੀ। ਘਰ ਨੂੰ, ਪਰਿਵਾਰ ਨੂੰ ਪਿਆਰ ਕਰਨ ਲੱਗ ਜੂ। ਘਰੇ ਜਿਹੜੀ ਤਨਖਾਹ ਨਹੀਂ ਦੇ ਰਹੇ, ਇਹਨਾਂ ਦਾ ਸਾਰਿਆਂ ਦਾ ਪਤਾ ਹੀ ਹੈ, ਫਿਰ ਤਨਖਾਹ ਤਾਂ ਕਿਹਨੂੰ ਦੇਣੀ ਹੈ? ਘਰ ਦੇ ਵਿੱਚ ਕੀ ਕੀ ਨਹੀਂ ਕਰਦੇ ਇਹ, ਤੋੜ ਭੰਨ ਨਹੀਂ ਕਰਦੇ ਕਿ ਘਰੋਂ ਚੀਜ਼ਾਂ ਨਹੀਂ ਚੱਕਦੇ, ਬਹੁਤ ਕੁਝ ਕਰਦੇ ਨੇ ਜਿਨ੍ਹਾਂ ਨੂੰ ਵਸ਼ੀਕਰਨ ਕੀਤਾ ਹੋਇਆ ਹੁੰਦਾ। ਵਸ਼ੀਕਰਨ ਜਿਹੜੇ ਪਰਿਵਾਰ ਦੇ ਵਿੱਚ ਕਿਸੇ ਵੀ ਮੈਂਬਰ ਨੂੰ ਕੀਤਾ ਹੁੰਦਾ, ਉਹ ਪਰਿਵਾਰ ਨੂੰ ਪਤਾ ਹੁੰਦਾ ਵੀ ਸਾਡੇ ਉੱਤੇ ਇਸ ਟਾਈਮ ਦੀ ਕੀ ਮੁਸੀਬਤ ਆ ਗਈ। ਪਰ ਜਿਹੜੇ ਵਸ਼ੀਕਰਨ ਕਰਦੇ ਨੇ, ਉਹ ਬੜਾ ਕੰਮ ਗਲਤ ਆ। ਦੇਖੋ, ਵਸ਼ੀਕਰਨ ਦਾ ਉਪਾਅ ਮੇਰੇ ਕੋਲ ਵੀ ਹੈ ਕਰਨ ਦਾ, ਪਰ ਮੈਂ ਭੁੱਲ ਕੇ ਵੀ ਨਹੀਂ ਦੱਸੂਗੀ ਆਪਣੀ ਜ਼ੁਬਾਨ ਤੋਂ, ਕਿ ਮੈਂ ਸਿਰਫ ਭਲਾ ਕਰਨ ਵਾਸਤੇ ਅੱਗੇ ਆਈ ਹਾਂ, ਮੈਂ ਕਿਸੇ ਦਾ ਬੁਰਾ ਨਹੀਂ ਕਰੂੰਗੀ। ਚਾਹੇ ਤੁਸੀਂ ਮੇਰੇ ਤੇ ਮੰਗ ਮੰਗ ਵੀ ਹਮ ਜੇ ਮੈਂ ਬੁਰਾ ਕਰਨ ਵਾਲਾ ਕੋਈ ਵੀ ਉਪਾਅ ਨਹੀਂ ਦੱਸੂ ਕਿਸੇ ਨੂੰ, ਨਾ ਹੀ ਮੈਂ ਕਿਸੇ ਦਾ ਬੁਰਾ ਕਰਾਂਗੀ, ਨਾ ਹੀ ਮੈਂ ਤੁਹਾਡੇ ਕੋਲੋਂ ਕਿਸੇ ਦਾ ਬੁਰਾ ਕਰਾਵਾਂਗੀ। ਕਿਉਂ ਜਦੋਂ ਅਸੀਂ ਬੁਰਾ ਕਰਦੇ, ਅੰਤ ਨੂੰ ਬੁਰਾ ਸਾਡਾ ਹੀ ਹੋਣਾ ਵਾ। ਟਾਈਮ ਪੈ ਕੇ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਲਿਖਣਾ, ਹਾਜ਼ਰੀ ਲਾਉਣੀ ਨਾ ਭੁੱਲਿਆ ਕਰੋ। ਸਭ ਤੋਂ ਪਹਿਲਾਂ ਵਾਹਿਗੁਰੂ ਲਿਖ ਕੇ ਹੀ ਵੀਡੀਓ ਨੂੰ ਸਟਾਰਟਿੰਗ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।